ਸੰਗਤੀ ਰੂਪ ਦੇ ਵਿੱਚ ਜਿੰਨੀਆਂ ਵੀ ਭੈਣਾਂ ਭਰਾ ਬਾਹਰੋਂ ਆਏ ਸਾਡੇ ਬੱਚੇ ਸ਼ਾਮਿਲ ਹੋਏ ਨੇ, ਵੀਰ ਜੀ ਉਹਨਾਂ ਨੂੰ ਸਾਰਿਆਂ ਨੂੰ ਮਿਲ ਰਹੇ ਨੇ, ਸਾਰਿਆਂ ਤੋਂ ਅਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਅਸੀਂ ਬਹੁਤ ਜਲਦੀ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ। ਹਾਂਜੀ ਵੀਰ ਜੀ, ਬੈਠੋ ਜੀ ਆਪਣੀ ਸੀਟ ਤੇ। ਤੁਸੀਂ ਪਹਿਲਾਂ ਕੀ ਕਰਦੀਆਂ ਕਿ ਉਹ ਆਪਣੇ ਪਰਿਵਾਰ ਸਹਿਤ ਸ਼ਮਾ ਰੋਸ਼ਨ ਕਰਨ ਦੇ ਲਈ ਸਟੇਜ ਤੇ ਆਉਣਗੇ। ਗੁਰਪ੍ਰੀਤ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ ਨੂੰ, welcome ਉਹਨਾਂ ਸਾਰੇ ਵੀਰਾਂ ਭੈਣਾਂ ਨੂੰ ਜਿਹੜੇ ਅੱਜ ਦੇ ਇਸ ਦਿਹਾੜੇ ਤੇ Manukhta di sewa ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਸਾਨੂੰ ਅਸ਼ੀਰਵਾਦ ਦੇਣ ਵਾਸਤੇ ਪਹੁੰਚੇ ਆ। ਬਹੁਤ ਸਾਰੀਆਂ ਭੈਣਾਂ ਰੱਖੜੀਆਂ ਬੰਨ੍ਹਣ ਵਾਸਤੇ ਆਈਆਂ, ਬਹੁਤ ਸਾਰੀਆਂ ਮਾਵਾਂ ਇੱਥੇ ਰੱਖੜੀਆਂ ਬੰਨ੍ਹਣ ਆਈਆਂ। ਉਹਨਾਂ ਬਾਪੂ ਬਜ਼ੁਰਗਾਂ ਦੇ ਜਿਹੜੇ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਾਪੂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ 'ਚ ਆਪਣਾ ਭਰਾ ਨਜ਼ਰ ਆਉਂਦਾ। ਸਾਡੀਆਂ ਭੈਣਾਂ ਆਈਆਂ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਸਾਡੇ ਵਿੱਚ ਆਪਣਾ ਭਰਾ ਨਜ਼ਰ ਆਉਂਦਾ। ਸਾਡੇ ਨਿੱਕੀਆਂ ਨਿੱਕੀਆਂ ਬੱਚੀਆਂ ਰੱਖੜੀਆਂ ਬੰਨ੍ਹਣ ਆਈਆਂ, ਉਹਨਾਂ ਨੂੰ ਕਿਤੇ ਨਾ ਕਿਤੇ ਨਿੱਕੇ ਨਿੱਕੇ ਬੱਚਿਆਂ ਦੇ ਵਿੱਚ ਆਪਣੇ ਭਰਾ ਨਜ਼ਰ ਆਉਂਦੇ ਨੇ। ਇਸੇ ਤਰ੍ਹਾਂ ਹੀ ਸਾਡੀਆਂ ਭੈਣਾਂ, ਉਹ ਵੀ ਬਹੁਤ ਸਾਰੇ ਭਰਾਵਾਂ ਨੂੰ ਉਡੀਕਦੀਆਂ ਸੀ ਵੀ ਅੱਜ ਸਾਡੇ ਭਰਾ ਆਉਣਗੇ, ਅਸੀਂ ਉਹਨਾਂ ਦੇ ਰੱਖੜੀਆਂ ਬੰਨਾਂਗੇ। ਤੇ ਬਹੁਤ ਸਾਰੇ ਭਰਾ ਵੀ ਆਏ ਨੇ ਜਿਹੜੇ ਉਹਨਾਂ ਭੈਣਾਂ ਤੋਂ ਰੱਖੜੀਆਂ ਬਣਾਉਣਗੇ ਜਿਨ੍ਹਾਂ ਨੂੰ ਆਪਣੇ ਭਰਾਵਾਂ ਦੀ ਉਡੀਕ ਸੀ। ਅੱਜ ਦੇ ਇਸ ਰੱਖੜੀਆਂ ਦੇ ਦਿਨ ਤੇ ਮੈਂ ਇੱਕ ਛੋਟੀ ਜਿਹੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਅੱਜ ਦਾ ਇਹ ਦਿਨ ਮੇਰੇ ਵਾਸਤੇ ਵੀ ਬਹੁਤ ਮਹੱਤਵ ਰੱਖਦਾ, ਕਿਉਂਕਿ ਅੱਜ ਮੇਰਾ ਜਨਮ ਦਿਨ ਵੀ ਹੈ ਨਾਲ। ਅਕਸਰ ਮੈਂ ਜਦੋਂ ਆਪਣੇ ਆਪ ਬਾਰੇ ਗੱਲ ਕਰਦਾ ਤਾਂ ਅਸੀਂ ਸਾਡੇ ਸ਼ਬਦ ਵਰਤਦੇ ਹੁੰਦੇ ਆ ਵੀ ਅੱਜ ਸਾਡਾ ਜਨਮ ਦਿਨ ਨਹੀਂ ਕਹਿ ਸਕਦੇ, ਪਰ ਇਸ ਕਰਕੇ ਇਹ ਮੈਂ ਜਾਂ ਮੇਰਾ ਕਹਿਣ ਨੂੰ ਕੁਛ ਨਹੀਂ ਬਚਿਆ ਹੁਣ, ਇਹ ਸਭ ਤੁਹਾਡਾ ਹੀ ਆ ਤੇ ਤੁਹਾਡੇ ਕਰਕੇ ਹੀ ਆ। ਤੇ ਅੱਜ ਮੈਂ ਉਣੰਜਾ ਸਾਲਾਂ ਦਾ ਹੋ ਗਿਆ।
ਅੱਜ ਤੋਂ ਉਣੰਜਾ ਸਾਲ ਪਹਿਲਾਂ ਜਦੋਂ ਜਨਮ ਹੋਇਆ ਸੀ ਜਿਸ ਦਿਨ, ਉਸ ਦਿਨ ਰੱਖੜੀਆਂ ਦਾ ਦਿਨ ਸੀ। ਸਵੇਰੇ ਤੜਕਿਓਂ ਜਦੋਂ ਮੇਰਾ ਬਰਥ ਹੋਇਆ, ਮੇਰੀਆਂ ਭੈਣਾਂ ਨੇ ਰੱਖੜੀਆਂ ਬੰਨੀਆਂ ਸੀ। ਤੇ ਅੱਜ ਉਣੰਜਾ ਈਅਰ ਬਾਅਦ, ਉਣੰਜਾ ਸਾਲਾਂ ਬਾਅਦ ਪਹਿਲੀ ਵਾਰੀ ਇਦਾਂ ਹੋਇਆ ਵੀ ਨੌਂ ਤਰੀਕ ਦੀਆਂ, ਨੌਂ ਅਗਸਤ ਦੀਆਂ ਰੱਖੜੀਆਂ ਹੋਈਆਂ ਆਈਆਂ ਤੇ ਜਨਮ ਦਿਨ ਵੀ ਉਸੇ ਦਿਨ ਹੀ ਹੈ ਤੇ ਰੱਖੜੀਆਂ ਵੀ ਉਸੇ ਦਿਨ। ਤੇ ਜਿਹਦੇ ਕਰਕੇ ਅੱਜ ਬਹੁਤ ਸਾਰੀਆਂ ਭੈਣਾਂ ਜਿੱਥੇ ਸਾਡੇ ਰੱਖੜੀ ਬੰਨਣ ਆਈਆਂ, ਉੱਥੇ ਜਨਮ ਦਿਨ ਤੇ ਵੀ ਸਾਨੂੰ ਬਹੁਤ ਸਾਰੀਆਂ ਅਸੀਸਾਂ ਤੇ ਦੁਆਵਾਂ ਦੇਣ ਆਈਆਂ। ਬਹੁਤ ਬਹੁਤ ਧੰਨਵਾਦ ਆ। ਅਰਦਾਸ ਕਰਿਓ ਸਾਡਾ ਸਵਾਸ ਸਵਾਸ ਸੇਵਾ ਦੇ ਲੇਖੇ ਲੱਗੇ। ਤੇ ਹੁਣ ਜਿਵੇਂ ਭੈਣ ਪਰਮਜੀਤ ਕੌਰ ਜੀ, ਸਾਡੇ ਪ੍ਰਿੰਸੀਪਲ ਮੈਡਮ ਜੀ ਨੇ ਸਟੇਜ ਦਾ ਸੰਚਾਲਨ ਕੀਤਾ, ਦੱਸਿਆ, ਹੁਣ ਅਸੀਂ ਸ਼ਮਾ ਰੋਸ਼ਨ ਕਰਕੇ ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਸਾਰਿਆਂ ਨੇ ਜ਼ਰੂਰ ਇਸ ਪ੍ਰੋਗਰਾਮ ਦਾ ਆਨੰਦ ਲੈਣਾ। ਸਾਡੇ ਕੋਲੇ ਗੁਰਜੀਤ ਸਿੰਘ ਧੋਨਾ ਵੀਰ, ਜਿਹੜਾ ਇੱਥੇ as a patient, as a ਮਰੀਜ਼ ਆਇਆ ਸੀ ਸਾਡੇ ਕੋਲੇ, ਅੱਜ ਉਹ ਸਿੰਗਰ ਬਣ ਕੇ ਪਰਫਾਰਮੈਂਸ ਕਰੂਗਾ। ਉਹਨੇ ਬਹੁਤ ਸੋਹਣੇ ਗੀਤ ਵੀ ਲਿਖੇ ਆ Manukhta di sewa ਤੇ ਵੀ, ਤੇ ਨਾਲ ਸਾਡੇ ਉੱਪਰ ਵੀ ਆਪਣੇ ਜਜ਼ਬਾਤਾਂ ਦੀ ਸਾਂਝ ਪਾਈ ਆ, ਉਹ ਵੀ ਗਾਊਗਾ ਵੀਰਾ। ਬਾਕੀ ਸਾਡੇ ਬੱਚੇ ਗਿੱਧੇ ਦੀ, ਭੰਗੜਿਆਂ ਦੀ ਪਰਫਾਰਮੈਂਸ ਦਿਖਾਉਣਗੇ। ਤੇ ਨਾਲ ਮੇਰੇ ਪਿੱਛੇ ਹੌਲੀ ਕਿਤੇ ਕੇ ਕੰਨ 'ਚ ਕਹੀ ਜਾਂਦਾ ਮੁੱਖ ਮੰਤਰੀ ਧਰਮਪ੍ਰੀਤ, ਕਹਿੰਦਾ ਮੈਂ ਵੀ ਕੁਛ ਸੁਣਾਊਂਗਾ। ਤੇ ਨਾਲ ਅੱਜ ਸਾਰੇ ਆਪਾਂ ਮੈਂਬਰਾਂ ਨੇ ਇੱਕ ਗੱਲ ਦਾ ਖਿਆਲ ਰੱਖਣਾ, ਅੱਜ ਦੇ ਆਪਣੇ ਜਿਹੜੇ ਮੁੱਖ ਮਹਿਮਾਨ ਆ, ਆਪਾਂ ਉਹਨਾਂ ਨੂੰ ਟਾਈਮ ਦੇਣਾ। ਸਾਡੇ ਵੀ ਆਈ ਪੀ ਮੁੱਖ ਮਹਿਮਾਨ ਆ ਜਿਹੜੇ, ਉਹ ਸਾਡੇ ਬਾਪੂ ਬਜ਼ੁਰਗ ਤੇ ਸਾਡੀਆਂ ਮਾਵਾਂ, ਉਹਨਾਂ ਨੂੰ ਆਪਾਂ ਜਿਵੇਂ ਇੱਧਰ ਅਸੀਂ ਮੁੱਖ ਮਹਿਮਾਨਾਂ ਨੂੰ ਮੂਹਰਲੀ ਕਤਾਰ 'ਚ ਬਿਠਾਇਆ ਹੋਇਆ, ਆਪਾਂ ਅੱਜ ਇਹਨਾਂ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਮੂਹਰੇ ਪ੍ਰਮੋਟ ਕਰਨਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਸਾਡੇ ਸੇਵਾਦਾਰਾਂ ਨੂੰ, ਵਲੰਟੀਅਰਾਂ ਨੂੰ ਵੀ, ਵੀ ਅੱਜ ਇਹਨਾਂ ਮਾਵਾਂ ਤੇ ਬਾਪੂ ਬਜ਼ੁਰਗਾਂ ਦਾ ਦਿਨ ਆ, ਆਪਾਂ ਸਾਰਿਆਂ ਨੇ ਅੱਜ ਇਹਨਾਂ ਨੂੰ ਸਮਾਂ ਦੇਣਾ ਤੇ ਇਹਨਾਂ ਦੀਆਂ ਦਿਲ ਦੀਆਂ ਅੱਜ ਜਿਹੜੀਆਂ ਇਹਨਾਂ ਨੇ ਆਪਣੇ ਨਾਲ ਸਾਂਝੀਆਂ ਕਰਨੀਆਂ, ਉਹ ਖੁਸ਼ੀਆਂ 'ਚ ਵੀ ਸ਼ਾਮਲ ਹੋਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀਆਂ ਭੈਣਾਂ ਵੀ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ। ਆਜੋ ਭੈਣੇ, ਆਜੋ ਖੁਸ਼ਮਿੰਦਰ ਭੈਣੇ, ਆਜੋ ਗੋਪਾਲ ਬਾਪੂ, ਆਜੋ ਅੱਗੇ।
ਅੱਜ ਬਾਪੂ ਗੋਪਾਲ ਹੁਣੀ ਵੀ ਸਾਡੇ ਕੁੜਤਾ ਚਾਦਰਾ ਪਾ ਕੇ ਪੂਰੇ ਸਜੇ ਹੋਏ ਨੇ, ਬਹੁਤ ਸੋਹਣੇ ਲੱਗਦੇ ਨੇ। ਬਾਪੂ ਗੋਪਾਲ ਸਿੰਘ ਜੀ ਸਾਡੇ ਸਰਪੰਚ ਸਾਹਿਬ ਤੇ ਐਵੇਂ ਬਾਪੂ ਰਮੇਸ਼, ਸਾਰੇ ਬਜ਼ੁਰਗ, ਇਹਨਾਂ ਨੇ ਪਿਛਲੇ ਸਾਲ ਵੀ, ਉਦੋਂ ਪਿਛਲੇ ਸਾਲ ਵੀ ਇਦਾਂ ਹੀ ਕੁੜਤੇ ਚਾਦਰੇ ਲਾ ਕੇ ਸਾਰਾ ਦਿਨ ਆਪਣੇ ਆਪ ਨੂੰ ਦੂਜਿਆਂ ਤੋਂ ਉੱਪਰ ਮਹਿਸੂਸ ਕਰਿਆ ਵੀ ਖੁਸ਼ੀਆਂ ਦਾ ਦੀਵਾ ਜਿਹੜਾ ਹੁਣ ਜਗਾਉਣ ਲੱਗੇ ਆ। ਲਓ ਮਾਂ, ਹੱਥ ਲਾਓ ਨਾਲ ਸਾਰੇ ਜਾਣੇ, ਲਓ ਫੜੋ। ਆ ਗਿਆ, ਮੈਂ ਵੀ ਆ ਗਿਆ। ਬਾਪੂ ਗੋਪਾਲ ਨਾਲ ਨੂੰ ਹੋ ਜਾ, ਅਮਨ ਨਾਲ ਨੂੰ ਲੈ ਲੈ ਬਾਪੂ ਨੂੰ। ਜਾਓ ਮੰਮੀ, ਹੱਥ ਲਵਾ ਲਓ ਨਾਲ ਮਾੜਾ ਜਿਹਾ, ਇਹ ਤਾਂ ਪੁੰਨ ਹੀ ਹੁੰਦਾ ਮਾਂ।
ਇਹ ਲਟ ਲਟ ਬਲਦੀ ਸ਼ਮਾਂ ਪ੍ਰਤੀਕ ਹੈ ਪੰਜਾਬ ਦੀ ਜਵਾਨੀ ਦੇ ਹੌਸਲੇ ਦਾ, ਉਤਸ਼ਾਹ ਉਮੰਗਾਂ ਤੇ ਭਰਪੂਰ ਵਲਵਲਿਆਂ ਦਾ, ਪ੍ਰਤੀਕ ਹੈ ਸਾਂਝੇ ਸੱਭਿਆਚਾਰ ਦਾ, ਅਨਮੋਲ ਰਿਸ਼ਤਿਆਂ ਦਾ, ਪਰਿਵਾਰਕ ਮੋਹ ਦਾ, ਸਾਂਝੀਵਾਲਤਾ ਦਾ ਤੇ ਦਿਲਾਂ ਦੀਆਂ ਸਾਂਝਾਂ ਦਾ, ਪੰਜਾਬ ਤੇ ਪੰਜਾਬ ਦੇ ਅਮੀਰ ਵਿਰਸੇ ਨੂੰ ਸੰਭਾਲਣ ਦਾ।
ਅੱਗੇ ਆ ਜਾਓ, ਇੱਧਰ ਦੀ ਆ ਜਾਓ।
ਇਹ ਸ਼ਮਾਂ ਸਾਨੂੰ ਬਹੁਤ ਸਾਰੀਆਂ ਪ੍ਰਤੀਕ ਰੂਪ ਦੇ ਵਿੱਚ ਗੱਲਾਂ ਦੱਸ ਕੇ ਜਾਂਦਾ, ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਇਹ ਕੇਵਲ ਜਗਦੀਆਂ ਹੋਈਆਂ ਲਾਈਟਾਂ ਨਹੀਂ।
ਬੱਤੀ ਪਿੱਛੇ ਨੂੰ ਖਿੱਚ ਲਓ ਥੋੜੀ ਜਿਹੀ।
ਗੁਰਪ੍ਰੀਤ ਵੀਰ ਜੀ ਦੇ ਸਤਿਕਾਰਤ ਮਾਤਾ ਜੀ ਸਟੇਜ ਦੇ ਉੱਤੇ ਸ਼ਮਾ ਰੋਸ਼ਨ ਕਰਨ ਦੇ ਲਈ ਸਾਡੇ ਨਾਲ ਨੇ, ਵੀਰ ਜੀ ਦੇ ਨਾਲ ਨੇ। ਉਹਨਾਂ ਦੇ ਲਈ ਮੈਂ ਕਹਿਣਾ ਚਾਹਾਂਗੀ, ਝਾਵਾਂ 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 ਪੈਰਾਂ ਦੇ ਵਿੱਚ ਜੰਨਤ ਜਿਹਦੇ, ਸਿਰ ਤੇ ਠੰਡੀਆਂ ਛਾਵਾਂ, ਵੀ ਅੱਖਾਂ ਦੇ ਵਿੱਚ ਨੂਰ ਰੱਬ ਦਾ, ਮੂੰਹ ਤੇ ਰਹਿਣ ਦੁਆਵਾਂ, ਦੁਨੀਆ ਦਿਖਾਉਣ ਵਾਲੀਆਂ ਰਹਿਣ ਸਲਾਮਤ ਮਾਵਾਂ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹੁਣ ਆਪਾਂ ਸਾਰਿਆਂ ਨੇ ਬੈਠ ਕੇ ਆਨੰਦ ਮਾਣਨਾ। ਜਿਵੇਂ ਜਿਵੇਂ ਸਟੇਜ ਦੇ ਉੱਤੇ ਪ੍ਰੋਗਰਾਮ ਅੱਗੇ ਵਧੂਗਾ। ਅਰੋੜਾ ਸਾਹਿਬ ਅੱਗੇ ਆਓ ਤੁਸੀਂ, ਮੇਰੇ ਕੋਲ ਆਏ ਨਹੀਂ ਮੈਨੂੰ, ਸੌਰੀ।
ਕਹਿੰਦਾ ਪਲ ਵਿੱਚ ਰੌਣਕ ਲਾ ਦਵੇਂ ਜੇ ਮਿਹਰ ਕਰੇ ਮੇਰੇ ਸਾਈਆਂ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਜਿਉਂਦੇ ਰਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੁਸੀਂ ਜਿੰਨੇ ਵੀ ਕਦਮ ਅੱਜ ਸੁਪਨਿਆਂ ਦੇ ਘਰ ਵਿੱਚ ਚੱਲ ਕੇ ਆਏ ਹੋ, ਵਸਦੇ ਰਹੋ, ਹੱਸਦੇ ਰਹੋ, ਸਾਡੀਆਂ ਦੁਆਵਾਂ। ਜਿੰਨੀ ਸਾਧ ਸੰਗਤ, ਸਾਡਾ ਪਰਿਵਾਰ ਤੇ ਸਾਡੇ ਬਾਈ ਜੀ ਨੂੰ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ। ਸਾਡੇ ਪਰਿਵਾਰ ਨੂੰ, ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਰੱਖੜੀ ਦੇ ਤਿਉਹਾਰ ਦੀਆਂ, ਕਿਉਂਕਿ ਸਵੇਰ ਤੋਂ ਵੇਖਦੇ ਹਾਂ ਵੀ ਬੜੇ ਸਲੀਕੇ ਨਾਲ, ਤਰੀਕੇ ਨਾਲ ਤੁਸੀਂ ਹਰੇਕ ਚੀਜ਼ ਨੂੰ ਇੰਜੋਏ ਕੀਤਾ ਹੈ। ਇਹ ਤਿਉਹਾਰ ਮਨਾਉਣੇ ਇਹ ਪੰਜਾਬ ਦਾ ਰੀਤੀ ਰਿਵਾਜ ਹੈ, ਜਿੱਦਾਂ ਮੈਡਮ ਨੇ ਪਹਿਲਾਂ ਤੁਹਾਨੂੰ ਦੱਸਿਆ, ਇਹ ਰਸਮਾਂ ਇਹੀ ਪੰਜਾਬੀਅਤ ਦੀ ਪਹਿਚਾਣ ਹੈ ਵੀ ਪੰਜਾਬ ਕਿੱਥੇ ਖੜਾ ਹੈ, ਕਿੱਥੇ ਵੱਸਦਾ ਹੈ। ਕਿਸੇ ਦਾ ਦੁੱਖ ਦਰਦ ਹੁੰਦਾ ਤਾਂ ਆਪਾਂ ਸ਼ਰੀਕ ਹੁੰਨੇ ਆ, ਜਦੋਂ ਖੁਸ਼ੀਆਂ ਦੀ ਗੱਲ ਹੁੰਦੀ ਹੈ ਤਾਂ ਸ਼ਰੀਕ ਹੁੰਨੇ ਆ। ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡਾ ਧੰਨਵਾਦ। ਸੁਪਨਿਆਂ ਦੇ ਘਰ ਦੇ ਵਿੱਚ ਚੱਲ ਕੇ ਆਏ, ਸਾਡੀਆਂ ਖੁਸ਼ੀਆਂ ਨੂੰ, ਸਾਡੇ ਪਰਿਵਾਰ ਨੂੰ ਤੁਸੀਂ ਆਸ਼ੀਰਵਾਦ ਦਿੱਤਾ ਹੈ ਤੇ ਸਾਡੇ ਪਰਿਵਾਰ ਦੇ ਵਿੱਚ ਆਪਣੀਆਂ ਖੁਸ਼ੀਆਂ ਮਨਾਉਣ ਆਏ ਹੋ। ਜਿਉਂਦੇ ਰਹੋ। ਹੂੰ ਮਜੀਸ਼ੀਅਨ ਸਾਹਿਬਾਨ ਨੂੰ ਸਾਡੀ ਬੇਨਤੀ ਹੈ ਜੀ, ਜਿੱਥੇ ਵੀ ਹੋ ਪਲੀਜ਼ ਸਟੇਜ ਤੇ ਆ ਜਾਓ। ਮਜੀਸ਼ੀਅਨ ਸਾਡੇ ਵੀਰ ਜਿੱਥੇ ਵੀ ਆਵਾਜ਼ ਸੁਣਦੇ ਆ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ। ਤੇਰੇ ਨਾਮ ਤੋਂ ਦਾਤਾ ਜੋ ਨਫ਼ਰਤ ਕਰਦੇ, ਤੂੰ ਮਿਹਰ ਦਾਤਿਆ ਉਹਨਾਂ ਤੇ ਕਰਦੇ, ਮਿਹਰ ਦਾਤਿਆ ਉਹਨਾਂ ਤੇ ਕਰਦੇ, ਤੂੰ ਮਿਹਰ ਦਾਤਿਆ ਉਹਨਾਂ ਤੇ। ਜੋ ਦੂਰ ਨੇ ਤੈਥੋਂ, ਜੋ ਦੂਰ ਨੇ ਤੈਥੋਂ, ਆ ਜਾਵਣ ਨੇੜੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ।
ਕਹਿੰਦਾ ਹੋਏ ਦਾਤਾ ਤੂੰ ਨਾ ਕਰੇ ਤਾਂ ਹੋਰ ਕਰੇ ਕਿਹੜਾ ਕਿਹੜਾ, ਹੋ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਹੋ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਜਿਸ ਘਰ ਰੁੱਖ ਨੀ ਉਸ ਘਰ ਰੁੱਖ ਦੇ, ਜਿਸ ਘਰ ਪੁੱਤ ਨੀ ਉਸ ਘਰ, ਹੋਏ ਜਿਸ ਘਰ ਰੁੱਖ ਨੀ ਉਸ ਘਰ ਰੁੱਖ ਦੇ, ਜਿਸ ਘਰ ਪੁੱਤ ਨੀ ਉਸ ਘਰ ਪੁੱਤ ਦੇ। ਕਰ ਨਜ਼ਰ ਮਿਹਰ ਦੀ ਹੋਵੇ ਖੁਸ਼ਹਾਲੀ, ਉਜੜੇ ਬਾਗਾਂ ਨੂੰ ਮੁੜਦੇ ਹਰਿਆਲੀ, ਉਜੜੇ ਬਾਗਾਂ ਨੂੰ ਮੁੜਦੇ ਹਰਿਆਲੀ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ। ਕਹਿੰਦਾ ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ, ਅਰਦਾਸ ਵਾਹਿਗੁਰੂ ਚਰਨਾਂ ਵਿੱਚ ਤੇਰੇ। ਸਾਡੀ ਸਦਾ ਹੀ ਅਰਦਾਸ ਹੈ ਵੀ ਜਿਹੜਾ ਇਹ ਘਰ ਦੇ ਵਿੱਚ ਆਵੇ ਮਹਾਰਾਜ ਉਹਦੇ ਸਾਰੇ ਦੁੱਖ ਤਕਲੀਫਾਂ ਕੱਟਦੇ ਰਿਸ਼ਟ ਪੁਸ਼ਟ ਹੋ ਕੇ ਜਾਵੇ। ਸੋ ਜਿਉਂਦੇ ਰਹੋ, ਵਸਦੇ ਰਹੋ, ਤੁਹਾਨੂੰ ਸਭ ਨੂੰ ਬਹੁਤ ਪਿਆਰ। ਮੈਂ ਗੱਲ ਕਰਦਾ ਹੁੰਦਾ ਹਮੇਸ਼ਾ ਬਾਪ ਦੀ। ਸਿਆਣੇ ਕਹਿੰਦੇ ਆ ਗਾਉਣ ਵਾਲਿਆਂ ਨੇ ਬਹੁਤ ਗੀਤ ਗਾਏ, ਕਹਿੰਦਾ ਰੋਟੀ ਖਾਧੀ ਆ ਕਿ ਨਹੀਂ, ਇਕੱਲੀ ਮਾਂ ਪੁੱਛਦੀ ਵੇ ਕਿੰਨੇ ਡਾਲਰ ਕਮਾਉਣਾ ਤੂੰ, ਸਾਰੇ ਪੁੱਛਦੇ। ਹੁਣ ਖਿੱਚੇ ਰੱਖਣਾ ਕੰਮ ਆਪਾਂ ਮਾੜਾ ਜਿਹਾ। ਮੈਂ ਕਹਿੰਦਾ ਹੁੰਨਾ, ਮੈਂ ਕਿਹਾ ਕੰਜਰ ਦਿਆਂ ਨੇ ਬਾਪੂ ਦਾ ਨਾਂ ਹੀ ਨਹੀਂ ਲਿਆ। ਹੁਣ ਜਿਵੇਂ ਮਿੰਟੂ ਬਾਈ ਸਾਡਾ ਬਾਪੂ ਬਣਿਆ ਏਡੇ ਪਰਿਵਾਰ ਦਾ, ਵੀ ਬਾਪ ਨੂੰ ਟੈਨਸ਼ਨ ਹੁੰਦੀ ਹੈ, ਸਿਰਦਰਦੀ ਹੁੰਦੀ ਹੈ ਵੀ ਮੇਰਾ ਪੁੱਤ ਕੁਛ ਪੜ੍ਹ ਕੇ ਲਿਖ ਕੇ ਕੁਛ ਬਣ ਜੇ। ਵੀ ਮੈਂ ਰੋਟੀ ਜੋਗਾ ਕਰਦੇ ਆ, ਮਾਂ ਨੂੰ ਤਾਂ ਐ ਫਿਕਰ ਹੁੰਦਾ ਰੋਟੀ ਖਾ ਲਈ ਗੁਰਲਾਲ ਨੇ ਕਿ ਨਹੀਂ ਖਾਧੀ। ਤੇ ਬਾਪ ਨੂੰ ਐ ਹੁੰਦਾ ਵੀ ਇਹਨੂੰ ਕੋਈ ਕਾਰੋਬਾਰ, ਕੋਈ ਪੜ੍ਹਾਈ ਲਿਖਾਈ, ਕੋਈ ਬਿਜ਼ਨਸ ਚਲਾ ਦਈਏ, ਵੀ ਰੋਟੀ ਖਾਣ ਜੋਗਾ ਕਰ ਦਈਏ ਹੁੰਦਾ ਬਾਪ। ਹੁਣ ਇਹ ਸਾਰੇ ਬਜ਼ੁਰਗਾਂ ਲਈ, ਬਾਪ ਲਈ, ਬਾਈ ਮਿੰਟੂ ਲਈ ਕੀ ਕਹਿੰਦਾ? ਹਾਂ।